ਹੈ ਜੀ ਸਰ।
एक साइड हो जाओ कैमरा, आप एक साइड हो जाओ, आप भी उस तरफ जाओ, उस तरफ जाओ, उस तरफ जाओ।
ਆ ਆ ਰਹਿਣ ਦਿਓ, ਇਹ ਰਹਿਣ ਦਿਓ।
उधर ही जाओ, राइट साइड जाओ प्लीज मीडिया।
ਪਿੱਛੇ ਪਿੱਛੇ ਹੌਲੀ ਹੌਲੀ ਖੜਦੇ ਖੜਦੇ ਕੋਈ ਨਾ, ਇੱਥੇ ਖੜਦੇ ਫਿਰ ਸਾਰਿਆਂ ਨੇ ਖੜਨਾ। ਆ ਬਾਈ ਨੂੰ ਤਾਂ ਕਰ ਦੋ, ਜਟਾਣੇ ਬਾਈ ਨੂੰ ਜਾਣ ਦੇ, ਬਲਦੀਪ ਬਾਈ ਨੂੰ ਤਾਂ ਕਰ ਚਲੋ ਬਾਈ ਬਲਜੀਤ, ਆ ਪ੍ਰਧਾਨ ਜੀ ਨੂੰ ਜਾਣ ਦੇ। ਪ੍ਰਧਾਨ ਜੀ ਨੂੰ ਜਾਣ ਦੇ।
ਲਾਡੀ ਤਾਂ ਜਾਣ ਦਿਓ।
ਸਾਰੇ ਪੰਚਾਇਤ ਕੋਈ ਨਾ
ਕੋਈ ਨਹੀਂ,
ਪਿੱਛੇ ਨੂੰ ਹੋ ਜਾ, ਪਿੱਛੇ ਨੂੰ।
ਯਾਰ ਪੰਚਾਇਤ ਵਾਲੇ ਖੜ ਕੇ ਮਾੜਾ ਮਾੜਾ ਰਾਹ ਕੇ ਕਰ ਲੋ।
ਰੋਕ ਲਓ ਯਾਰ, ਓਏ ਰੁਕ ਜਾਓ ਯਾਰ, ਇੱਥੇ ਖੜ ਜਾਓ, ਰੋਕ ਲਓ, ਰੋਕ ਲਓ,
ਰੋਕ ਲਓ, ਰੁਕੋ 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 ਇੱਥੇ ਰੁਕੋ।
ਰੋਕੋ ਬਾਈ,
ਇੱਥੋਂ ਫੜ ਕੇ ਰੋਕ ਲਓ। ਹਾਂ, ਇੱਥੇ ਰੋਕੋ,
ਰੁਕ ਜਾਓ ਯਾਰ ਤੁਸੀਂ ਬੀਬਾ ਜੀ, ਰੋਕ ਨਹੀਂ ਸਕਦੇ।
ਬੀਬਾ ਇਧਰ ਆਓ, ਇਧਰ ਆਓ, ਪੁਲਿਸ ਇਧਰ ਰੋਕੋ ਇਹਨਾਂ ਨੂੰ। ਚੇਨ ਬਣਾ ਲਓ, ਚੇਨ।
ਓ ਯਾਰ ਕੈਮਰਾ ਮੈਨ
ਸਾਹਿਬ ਦੇ।
ਪਹਿਲਾਂ ਕੈਮਰੇ ਵਾਲੇ ਰੁਕੋ, ਮੈਨੂੰ ਆਹ ਕੈਮਰੇ ਵਾਲਿਆਂ ਨੂੰ ਬੰਦ ਕਰੋ ਜੀ ਉਹਨਾਂ ਨੂੰ। ਕੋਈ ਅੱਗੇ ਨਾ ਜਾਵੇ।
ਥੋੜੀ ਗੱਲ ਕਰੂੰਗਾ ਯਾਰ, ਸਾਨੂੰ ਕਰਨ ਦਿਓ ਕੰਮ।
ਬਾਈ, ਇਹਨਾਂ ਨੂੰ ਇੱਧਰ ਨੂੰ ਰੋਕ, ਅੱਗੇ ਜਾਈ ਜਾਂਦੇ ਯਾਰ। ਸਾਰੇ ਜਣੇ ਰੁਕੋ। ਕੈਮਰੇ ਵਾਲਿਆਂ ਨੂੰ ਗਾਂਹ ਨਾ ਜਾਣ ਦਿਓ ਜੀ।
ਯਾਰ ਰੁਕ ਜਾਓ, ਫਿਰ ਤੁਸੀਂ ਆ ਕੇ ਯਾਰ।
ਦੋ ਮਿੰਟ ਮੈਂ ਰੋਕ ਲਿਆ। ਚਲੋ ਚਲੋ ਚਲੋ, ਉਹ ਰੁਕੋ ਰੁਕੋ ਰੁਕੋ।
ਜੋ ਬਾਈ ਗੱਲ ਕਰ ਲੈਂਦੇ, ਜਿਹੜੇ ਕੰਮ ਵਾਸਤੇ ਆਏ ਆ ਉਹ ਕੰਮ ਕਰ ਲੈਂਦੇ ਯਾਰ।
ਦੇਖਿਓ ਦੇਖਿਓ ਭਾਈ, ਰੁਕੋ ਹੁਣ, ਅੱਗੇ ਨਾ ਜਾ, ਅੱਗੇ ਨਾ ਜਾਓ। ਰੋਕ ਰੋਕ ਰੋਕ। ਬੇਟਾ ਜਾਣ ਦੇ ਨੂੰ, ਜਾਣ ਦੇ ਨੂੰ।
ਨਹੀਂ ਨਹੀਂ ਸਰ, ਇੱਕ ਮਿੰਟ ਰੁਕ ਜਾਓ, ਫਿਰ
ਖੇਤ ਵਾਲੇ ਨੂੰ ਗੱਲ ਕਰ।
ਅੱਗੇ ਨਾ ਜਾਓ ਕੋਈ ਬੰਦਾ।
ਰੁਕ ਜਾਓ ਯਾਰ ਸਾਰੇ ਜਣੇ। ਓ ਯਾਰ, ਓ ਬਾਈ,
यही रुको यार, तेरे छूट जाओ।
ਸਰ ਐਗਰੀਕਲਚਰ
ਨਹੀਂ ਲੋੜ ਨਹੀਂ ਮੈਨੂੰ।
ਓਏ ਇੱਥੇ ਰੁਕ ਜਾਓ।
ਆ ਆ ਜ਼ਿਮੀਂਦਾਰ ਆਪਣੇ ਕੋਲੇ ਆ ਖੜਾ ਜੀ, ਆ ਆ ਜਿਹਦੇ ਵਿੱਚ ਆਪਣਾ ਕੀ ਨਾਂ ਤੁਹਾਡਾ? ਅੱਗੇ ਦਾ ਕਰ। ਹਾਂਜੀ, ਥੋੜਾ ਕਿਹਦਾ ਨਾ ਅੱਗੇ ਆਓ।
ਵਿੱਚ ਫੇਰ ਟਿੰਡੇ ਆ ਜਾਂਦੇ ਆ ਜੀ ਇਦਾਂ।
ਸੇਵਾ ਜੀ
ਹਾਂਜੀ ਹਾਂਜੀ
ਦਿਖਾ ਇਹ ਇਹਨੂੰ ਜਦੋਂ ਇਦਾਂ ਖੋਲਦੇ ਆ ਆਪਾਂ,
ਪਹਿਲਾਂ
ਹਾਂਜੀ
ਤੇ ਇਹ ਆਹ ਸੁੰਡੀ,
ਗੁਲਾਬੀ ਰੰਗ ਦਾ ਭਾਜੀ,
ਆਹ ਗੁਲਾਬੀ ਰੰਗ ਦੀ ਸੁੰਡੀ।
ਹਾਂਜੀ ਸਰ, ਇਹਨੇ ਸਰ ਸਾਰਾ ਮੂੰਹ ਤਰ ਕਰਕੇ ਨਾ ਸਾਰੀ ਰੂਮ ਖਰਾਬ ਕਰਨੀ ਹੈ ਚੰਗੀ ਤਰ੍ਹਾਂ, ਫਲਾਵਰ ਕਿਹੜਾ ਫੁੱਟ ਨਹੀਂ ਬਣ ਸਕਦਾ।
ਪਹਿਲਾਂ ਪਹਿਲਾਂ ਜਦੋਂ ਫੁੱਲ ਆਉਂਦਾ, ਫੁੱਲ ਤੇ ਆ ਦੇਖੋ, ਇਹਨੇ ਸਾਰਾ ਖਾਤਾ, ਟਿੰਡੇ ਨਹੀਂ ਬਣ ਦਿੰਦਾ ਜੀ। ਕਈ ਵਾਰੀ ਇਹ ਇਕੱਠਾ ਹੋ ਜਾਂਦਾ ਫੁੱਲ।
ਆ ਫੁੱਲ ਆਹਿਸਤਾ ਪਹਿਲਾਂ ਬੰਦ ਕਰ ਲੈਂਦਾ ਜੀ ਫੁੱਲ ਨੂੰ।
ਕੋਈ ਵੀ ਖੋਲ ਲਓ, ਸਾਰਿਆਂ 'ਚ ਹੀ ਵੜੀ ਹੋਈ, ਇਹ ਹਾਲਾਤ ਹੈ।
ਤੇ ਦਵਾਈ ਇਹਦੇ ਤੇ ਸਰ ਜਾਂਦੀ ਨਹੀਂ।
ਇਹ ਪਹਿਲਾਂ ਉੱਤੋਂ ਪੱਤੀਆਂ ਨੇ ਸੀਤਿਆਂ ਨਾ
ਸਰ, ਇਹ ਹੈ ਵੀ ਫਲਾਵਰ ਦੇ ਉੱਤੇ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ।
ਹਾਂਜੀ। ਹਾਂਜੀ, ਹਰਪ੍ਰੀਤ ਬ੍ਰਦਰ ਹੈ ਜੀ ਮੇਰਾ।
ਠੀਕ ਹੈ।
ਰਾਜੂ ਦੇ ਰਿਸ਼ਤੇਦਾਰ ਹੈ ਸਰਦੂਲਗੜ੍ਹ ਤੋਂ।
ਬਹੁਤ ਆਉਂਦੀਆਂ ਨੇ।
ਹੋਰ ਹੋਰ ਤੋੜੋ ਥੋੜੇ ਜਿਹੇ।
ਤੋੜ ਭਾਜੀ, ਹਰਪ੍ਰੀਤ, ਤੋੜ ਕੇ ਲੈ ਟਿੰਡੇ ਹੋਰ ਪੰਜ ਸੱਤ, ਛੇਤੀ ਕਰ।
ਇਹ ਵੀਹ ਕੁ ਦਿਨ ਦਾ ਟਿੰਡਾ, ਇਹਦੇ ਵਿੱਚ ਵੀ
ਨਹੀਂ, ਕਿੰਨੇ ਜੇ ਚਲੋ ਕਰਦੇ ਕੋਈ
ਬਰਬਾਦੀ ਵਾਲੀ ਇਹਦੇ ਨਾਲ ਕਿਹੜੀ ਜਿਹੜੀ ਫਲਾਵਰਿੰਗ ਹੈ ਨਾ, ਉਹਦੇ ਚੋਂ ਇੱਕ ਤਾਂ ਟਿੰਡੀ ਜਿਹੜੀ ਬਣੇਗੀ ਪੰਤਾਲੀ ਦਿਨਾਂ ਚ ਖੜ ਗਈ, ਕੁਛ ਨਾ ਕੁਛ ਦੂਜਾ ਜਿਹੜਾ ਅਗਲਾ ਸਾਲ ਸਾਡਾ ਕੈਰੀ ਓਵਰ ਮੰਨਣਾ ਜੀ, ਇਹ ਟਿੰਡੀਆਂ ਤੋਂ ਬਾਅਦ ਜਦੋਂ ਸੌ ਲੱਗ ਗਈ, ਉੱਥੋਂ ਫੇਰ ਮਲਟੀਪਲਾਈ ਹੋਣਾ ਸਰ।
ਕੋਈ ਖੋਲ ਲਓ ਭਾਜੀ।
ਪਿਛਲੇ ਸਾਲ ਵੀ ਇਵੇਂ ਹੋਇਆ, ਸਿਰਫ ਪੰਜ ਚਾਰ ਪਿੰਡਾਂ ਸੀ, ਜਦੋਂ ਸ਼ੌਰ ਲੱਗੇ ਨੇੜੇ ਪਿੰਡ ਦੇ ਤੇ ਆਪਾਂ ਫਰਵਰੀ ਤੱਕ ਨਹੀਂ ਖਤਮ ਕੀਤੇ ਤੇ ਉਹਦਾ ਪਤੰਗਾ ਕਿਹੜਾ ਹੈਗਾ ਅਪ੍ਰੈਲ ਮਈ ਤੇ ਉੱਡ ਕੇ
ਫਰਵਰੀ ਤੱਕ ਕਿਉਂ ਨਹੀਂ ਖਤਮ ਕੀਤੀ?
ਹਾਂਜੀ।
ਫਰਵਰੀ ਤੱਕ ਕਿਉਂ ਨਹੀਂ ਖਤਮ ਕੀਤੀ?
ਨਹੀਂ ਸਰ, ਇਹਦਾ ਲੋਕਾਂ ਨੂੰ ਕਈ ਪਤਾ ਨਹੀਂ ਲੱਗਾ। ਅਖੀਰ ਤੇ ਬਿਲਕੁਲ ਜਦ ਪੱਟਣ ਲੱਗੀ ਉਦੋਂ ਮਾੜੀ ਮੋਟੀ ਆ ਗਈ ਸਰ। ਅਸੀਂ ਜੋਧਪੁਰ ਮਾਣੇ ਦੇ ਵਿੱਚ ਬਹੁਤ ਅਸਰ ਕੀਤਾ ਸਰ, ਉੱਥੇ ਠੀਕ ਆ।
ਉਦੋਂ ਬਾਰਿਸ਼ ਨਹੀਂ ਸੀ, ਉਦੋਂ ਰੌਲੀ ਪਈ।
ਜੂਨ ਚ ਪਹਿਲਾਂ ਆਖਰ ਦੇ ਵਿੱਚ ਫੁੱਲਾਂ ਤੇ ਆਇਆ ਸੀ, ਜੁਲਾਈ ਜੁਲਾਈ ਦੇ ਵਿੱਚ
ਜੇ ਆਪਾਂ ਇਹ ਕਹੀਏ ਕਿ ਪਤਾ ਨਹੀਂ ਲੱਗਾ, ਪਤਾ ਸਾਨੂੰ ਲੱਗ ਗਿਆ।
ਪੰਜ ਪੰਜ ਚਾਰ ਪਰਸੈਂਟ ਸੀ, ਪਰ ਕਿਸੇ ਨੇ ਇਹ ਨਹੀਂ ਐਕਸਪੈਕਟ ਕੀਤਾ ਸੀ ਵੀ ਇੱਕਦਮ ਆਜੂ। ਜਦੋਂ ਜੁਲਾਈ ਦੇ ਆਖਰ ਦੇ ਅਗਸਤ ਦੇ ਆ ਪੰਦਰਾਂ ਵੀਹ ਕੁ ਅਗਸਤ ਤੋਂ ਬਾਅਦ ਜਦੋਂ ਇੱਕਦਮ ਰੇਨ ਸ਼ੁਰੂ ਹੋ ਗਈ, ਹਿਊਮਿਡ ਵੈਦਰ ਬਣ ਗਿਆ, ਉਹ ਉਹ ਸਪਰੇਅ ਹੋ ਨਹੀਂ ਸਕੀ ਜਾਂ ਫਾਰਮਰ ਨੇ
ਸਪਰੇਅ ਨਹੀਂ
ਇਸ ਟਾਈਮ ਦਾ ਕੀ ਹਾਲਾਤ?
ਹੁਣ ਇੱਕ ਇੱਕ ਟਾਈਮ ਹੈਗਾ ਜੀ, ਇੱਕ ਦੋ ਸਪਰੇਆਂ ਕਰਕੇ ਅਸੀਂ ਦਸ ਵੀਹ ਪਰਸੈਂਟ ਲਾਸ ਨੂੰ ਘੱਟ ਕਰ ਸਕਦੇ ਹਾਂਗੇ, ਪਰ ਸਾਡੀ ਜਿਹੜੀ ਮੈਨੇਜਮੈਂਟ ਪ੍ਰੈਕਟਿਸ ਹੈ, ਆਪਾਂ ਨੂੰ ਆਫ ਸੀਜ਼ਨ ਜ਼ਿਆਦਾ ਕਰਨੀ ਪੈਣੀ।
ਸਰ, ਉਹ ਪੱਖੀ ਇਹਦਾ ਇੰਤਜ਼ਾਮ ਆ ਜੀ।
ਇਹ ਵੇਰੀ ਤੋਂ ਵੇਰੀ ਕਰਦਾਗਾ, ਪਰ ਪੰਜਾਹ ਸੱਠ ਪਰਸੈਂਟ ਦੋ ਤਿੰਨ ਬਲਾਕ ਦੇ ਵਿੱਚ ਬਠਿੰਡੇ ਦੇ ਲਾਸ ਹੈਗਾ।
ਸਰ, ਪਿੰਡ ਦੇ ਨੇੜੇ ਜ਼ਿਆਦਾ ਲਾਸ ਹੈ, ਕਿਉਂਕਿ
ਕਰਾਤੀ ਹੈ ਪੈਸਟੀਸਾਈਡ ਸ਼ੁਰੂ ਕਰਾਤੀ ਹੈ।
ਹੈ ਜੀ। ਹਾਂ ਜੀ, ਉਹਦੇ ਨਾਲ ਫਰਕ
ਪੈਸਟੀਸਾਈਡ ਆ ਗਈ ਸਰ।
ਕਿੰਨੀ ਪਹੁੰਚੀ ਅੱਜ?
ਪੰਜ ਸੌ ਲੀਟਰ ਪਹੁੰਚ ਗਈ ਸਰ।
ਪੰਜ ਸੌ ਲੀਟਰ ਕਿੰਨੇ ਥਾਂ ਲਈ ਪਹੁੰਚੀ ਹੈ?
ਇਹ ਲਗਭਗ ਪੰਜ ਹਜ਼ਾਰ ਹੈਕਟਰ ਤੋਂ ਉੱਪਰ ਪਹੁੰਚੇਗੀ।
ਸਰ, ਸਹੀ ਦੱਸੋ ਨਾ ਸਰ, ਜਿਵੇਂ ਹੁਣ ਟਿੰਡਾ ਬੰਦ ਹੈ ਜੀ, ਪੈਸਟੀਸਾਈਡ ਕਰੋਗੇ ਵੀ ਇਹ ਤੇ ਅਸਰ
ਨਹੀਂ, ਇਹਦੇ ਨਹੀਂ, ਕਿਹੜੇ ਫਲਾਵਰਿੰਗ ਹੈ ਉਹਦੇ ਤੇ ਅੰਦਰ ਤਾਂ ਜਾਣੀ ਨਹੀਂ ਪੈਸਟੀਸਾਈਡ ਕਿਉਂਕਿ ਇਹਦੇ ਤਾਂ ਨਾ ਤਾਂ ਕੋਈ ਮੋਰੀ ਹੈ।
ਬਣਨਾ ਆਪਾਂ ਉਹ ਬਚਾ ਲਈਏ,
ਉਹਨਾਂ ਨੇ ਉਹਨਾਂ ਹੀ ਕਿਹਾ ਨਾ ਵੀ ਕੁਛ ਫੀਸਦੀ ਹੁਣ ਬਚਾ।
ਉਸ ਉਸ ਵੀ
ਜਿਹੜਾ ਨਵਾਂ
ਜਿਹੜਾ ਨਿਕਲਿਆ ਉਹ ਬਚ ਜੇ ਬਸ।
ਹਾਂਜੀ।
ਇਹ ਵੀ ਬਾਜੇ ਅਗਲੇ ਸਾਲ ਵਾਸਤੇ ਸਾਡਾ ਸਟਾਕ ਨਾ ਬਣੇ ਇਸ ਸੁੰਡੀ ਦਾ, ਕਿਉਂਕਿ ਨਰਮਾ ਅਸੀਂ ਬੀਜਣਾ ਹੈ, ਅਗਲੇ ਸਾਲ ਵਾਸਤੇ ਵੀ ਇਹਦਾ ਹੋਏਗਾ।
ਸਰ, ਟ੍ਰੈਂਡ ਹੈ ਜਿਹੜਾ ਦਸਾਂ ਦਿਨਾਂ 'ਚ ਪੱਚੀ ਪਰਸੈਂਟ ਤੋਂ ਪੰਜਾਹ ਤੇ ਜਾ ਰਿਹਾ। ਜਿਵੇਂ ਜੇ ਅਸੀਂ ਸਪਰੇਅ
ਆਪਾਂ ਤੁਰੰਤ ਸਪਰੇਅ ਕਰਾਈਏ।
ਹਾਂ, ਕਰਾ ਰਹੇ ਸਪਰੇਅ ਜਿਹੜੇ ਇੱਕ ਸਪਰੇਅ ਦਾ ਇੱਕ ਇਹਦੇ ਵਿੱਚ ਇਹ ਹੈਗਾ, ਜਿਹੜੀ ਫਾਈਨ ਦੀ ਸਪਰੇਅ ਕਰਤੀ ਆਪਾਂ ਬਹਿ ਜਾਂਗੇ, ਹਫਤੇ ਹਫਤੇ ਬਾਅਦ ਦੋ ਜਾਂ ਤਿੰਨ ਸਪਰੇਅ ਜ਼ਰੂਰੀ ਨੇ, ਕਿਉਂਕਿ ਡੈਮੇਜ ਪਤਾ ਨਹੀਂ
ਰਿਲੇ ਅਗਲੇ, ਰੋਜ਼ਾਨਾ ਵਾਂਗ ਨਵੇਂ
ਪਰ ਇਹ ਤਾਂ ਪੰਜ ਹੈਕਟਰ ਵਾਸਤੇ ਆਈ ਹੈ, ਪੰਜ ਹਜ਼ਾਰ।
ਨਹੀਂ ਆ ਰਹੀ ਹੈ।
ਆ ਰਹੀ ਹੈ ਸਰ, ਸਾਰੀ ਆ ਰਹੀ ਹੈ।
ਸ਼ੁਰੂ ਹੋ ਗਈ ਸਾਡੇ ਕੋਲ।
ਆ ਰਹੀ ਹੈ।
ਇੱਕ ਲੱਖ ਤੇ ਗਿਆਰਾਂ ਹਜ਼ਾਰ ਚਾਰ ਸੌ ਲੀਟਰ ਦੀ ਅਸੀਂ ਡਿਮਾਂਡ ਪਰਸੋਂ ਹੀ ਉਸ ਦਿਨ ਮੀਟਿੰਗ ਤੋਂ ਬਾਅਦ ਇਮੀਡੀਏਟਲੀ ਕਰਤੀ ਸੀ ਔਰ ਉਹਨਾਂ ਨੇ ਸਾਨੂੰ ਅੱਜ ਸੁਬਾਹ ਸਾਡੇ ਕੋਲੇ ਪੰਜ ਸੌ ਲੀਟਰ ਆ ਗਈ ਹੈ।
ਮਾਰਕੀਟ 'ਚ ਅਵੇਲੇਬਿਲਟੀ ਹੈ?
ਮਾਰਕਫੈੱਡ ਨੇ ਦੇਣੀ ਸਾਨੂੰ ਸਾਰੀ ਸਪਲਾਈ।
ਅਵੇਲੇਬਿਲਿਟੀ ਮਾਰਕੀਟ
ਪ੍ਰਾਈਵੇਟ ਬਹੁਤ ਆ ਪਈ ਹੋਈ ਹੈ, ਪ੍ਰਾਈਵੇਟ ਬਹੁਤ ਪਈ ਹੋਈ ਹੈ ਸਰ।
ਉਹਦੇ ਤੇ
ਇੱਕ ਗੱਲ ਸਮਝ ਲਓ ਕਿ ਬਹੁਤ ਸਾਵਧਾਨੀ ਦੇ ਨਾਲ ਉਹ ਦਵਾਈ ਪਾਉਣੀ ਹੈ ਜਿਹੜੀ ਬਿਲਕੁਲ ਕੰਮ ਕਰੇ ਔਰ ਸਹੀ ਹੋਵੇ।
ਜੀ ਸਰ। ਜੀ ਸਰ।
ਦਵਾਈ ਦੀ ਟੈਸਟਿੰਗ ਕਰ ਲਿਓ।
ਜੀ ਸਰ।
ਪਿਛਲੀਆਂ ਸਰਕਾਰਾਂ ਦੇ, ਇੱਕ ਮਿੰਟ ਗੱਲ ਸੁਣ ਲਓ ਅਫਸਰ ਸਾਹਿਬ, ਸਾਇੰਟਿਸਟ।
ਜੀ ਸਰ।
ਇਹ ਸਾਇੰਟਿਸਟ ਬੁਲਾ ਕੇ।